Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਪਹੁੰਚੇ ਹਾਂ 108 ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੇ ਜਿਹੜੇ ਇਸ ਵਕਤ ਮੁਖੀ ਆ, ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਆਏ ਆ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਗੁਰੂ ਫਤਿਹ ਬੁਲਾਉਣਾ, ਜੈ ਗੁਰਦੇਵ, ਧੰਨ ਗੁਰਦੇਵ। ਜਿਵੇਂ ਸਾਡੀ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਅਸੀਂ ਬਣਾਈ ਆ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵੱਡੇ ਲੈਵਲ ਤੇ ਆਪਣੀ ਹੋਂਦ ਵਿੱਚ ਆ ਰਹੀ ਆ, ਔਰ ਜਿਵੇਂ ਤੁਸੀਂ ਸਾਡੇ ਕੋਲ ਆਏ ਹੋ ਸਾਡੀ ਏਕਤਾ ਲਹਿਰ ਦੀਆਂ ਗਤੀਆਂ ਵਿਧੀਆਂ ਸੰਗਤ ਤੱਕ ਪਹੁੰਚਾਉਣ ਲਈ, ਤੇ ਉਹ ਅਸੀਂ ਸਾਰੀ ਸੰਗਤ ਨੂੰ ਆਪਣੀਆਂ ਗਤੀਆਂ ਵਿਧੀਆਂ ਜ਼ਰੂਰ ਦੱਸਾਂਗੇ ਜੀ।
ਤੇ ਮਹਾਰਾਜ, ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦਾ ਮਕਸਦ ਕੀ ਹੈ ਜਿਹੜਾ?
ਹਾਂ, ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦਾ ਮਕਸਦ ਇਹ ਆ, ਮੇਨ ਪ੍ਰਯੋਜਨ ਆ ਸਾਡਾ ਵੀ ਜਿਹੜੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੋਂ ਕਈ ਐਸੇ ਲੋਕ ਨੇ ਜਿਹੜੇ ਵਾਂਝੇ ਹੋਈ ਬੈਠੇ ਨੇ, ਆਪਣੇ ਗੁਰੂ ਨੂੰ ਛੱਡ ਕੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਨੇ। ਏਕਤਾ ਲਹਿਰ ਦਾ ਮਿਸ਼ਨ ਕੀ ਆ? ਅਸੀਂ ਧੰਨ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਨਾਮ, ਧੰਨ ਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਸੋਚ, ਬਾਬਾ ਸਾਹਿਬ ਜੀਆਂ ਦੀ ਸੋਚ ਅਸੀਂ ਹਰ ਇੱਕ ਘਰ ਦੇ ਵਿੱਚ ਪਹੁੰਚਾਉਣੀ ਚਾਹੁੰਦੇ ਹਾਂ।
ਤੇ ਜਿਸ ਤਰ੍ਹਾਂ ਮਹਾਰਾਜ ਜੀ ਹੁਣ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਤੇ Sant Samaj ਵੱਲੋਂ ਜਿਹੜੇ ਤੁਹਾਡੇ ਵੱਲੋਂ ਜਿਹੜੀ ਆ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਮਹਾਰਾਜ ਦਰਸ਼ਕਾਂ ਨੂੰ ਜੀ?
ਹਾਂ, ਜਿਹੜੀ ਸਾਡੀ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਸ਼ੋਭਾ ਯਾਤਰਾ ਏ, ਇਹਦੀਆਂ ਗਤੀਆਂ ਵਿਧੀਆਂ ਚੱਲ ਰਹੀਆਂ ਨੇ ਬਹੁਤ ਜ਼ੋਰਾਂ ਦੇ ਨਾਲ, ਬਹੁਤ ਸੰਗਤਾਂ ਨੂੰ ਸੁਨੇਹੇ ਦਿੱਤੇ ਜਾ ਰਹੇ ਨੇ ਤੇ ਵੀ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੀ ਜਿਹੜੀ ਸੋਭਾ ਏ, ਸ਼ੋਭਾ ਯਾਤਰਾ ਏ, ਉਹਦੀ ਤਿਆਰੀ ਚੱਲ ਰਹੀ ਆ। ਹੁਣ ਪਿੰਡਾਂ ਵਿੱਚ ਅਸੀਂ ਸ਼ੁਰੂ ਕਰ ਦੇਣੀ ਉਹ ਸ਼ੋਭਾ ਯਾਤਰਾ ਜੀ।
ਤੇ ਮਹਾਰਾਜ ਜੀ, ਜਿਹੜੀ ਸ਼ੋਭਾ ਯਾਤਰਾ ਆ ਕਿਸ ਇਲਾਕੇ ਤੋਂ ਕੱਢੀ ਜਾਊਗੀ? ਪੂਰੇ ਪੰਜਾਬ ਦੇ ਵਿੱਚ ਹੀ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦਾ ਜਿਹੜਾ ਕਾਫੀ ਮੰਨ ਲਓ ਮਜ਼ਬੂਤ ਹੋਈ ਹੈ, ਤੇ ਕਿਹੜਾ ਤੁਸੀਂ ਜਿਹੜਾ ਜ਼ਿਲ੍ਹਾ ਚੁਣਿਆ ਗਿਆ ਜੀ?
ਹਾਂ, ਇਹ ਜਿਹੜਾ ਹੈ ਆ ਸਾਡੀ ਏਕਤਾ ਲਹਿਰ ਦਾ ਜੋ ਵੀ ਹੈ, ਉਹਦੀਆਂ ਗਤੀਆਂ ਵਿਧੀਆਂ ਚੱਲ ਰਹੀਆਂ ਨੇ, ਪਰ ਹਜੇ ਅਸੀਂ ਜਨਤਕ ਨਹੀਂ ਕੀਤੀਆਂ। ਚਲੋ ਤੁਸੀਂ channel jan punjabi channel ਤੋਂ ਤੁਸੀਂ ਆਏ ਆ, ਮੈਂ ਤੁਹਾਡੇ ਨਾਲ ਫਿਰ ਵੀ ਗੱਲਬਾਤ ਕਰਨ ਲੱਗੇ ਆ, ਕਿਉਂਕਿ ਉਹ ਸਾਰੇ ਪੰਜਾਬ ਵਿੱਚ ਉਹਦੀਆਂ ਹਜੇ ਗਤੀਵਿਧੀਆਂ ਚੱਲ ਰਹੀਆਂ। ਜਿਹੜੀ ਤਰੀਕ ਆ, ਕਿੱਥੋਂ ਆਰੰਭ ਕਰਨੀ ਆ ਔਰ ਕਿੱਥੋਂ ਜਾ ਕੇ ਸੰਪੂਰਨ ਕਰਨੀ ਆ, ਉਹਦੀਆਂ ਗਤੀਆਂ ਵਿਧੀਆਂ ਹਜੇ ਨਹੀਂ ਦੱਸ ਸਕਦੇ ਅਸੀਂ, ਕਿਉਂਕਿ ਹਜੇ ਚੱਲ ਰਿਹਾ। ਪਰ ਸਾਡੀ ਸ਼ੋਭਾ ਯਾਤਰਾ ਹੈ ਜਿਹੜੀ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦਾ ਜਿਹੜਾ ਮਿਸ਼ਨ ਆ, ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੀ ਜਿਹੜੀ ਜਾਗੋ ਆ, ਅਸੀਂ ਸਾਰੇ ਪੰਜਾਬ ਦੇ ਵਿੱਚ ਇਸ ਸ਼ੋਭਾ ਯਾਤਰਾ ਨੂੰ ਕੱਢਾਂਗੇ ਔਰ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਸੁਨੇਹਾ ਅਸੀਂ ਜ਼ਰੂਰ ਘਰ ਘਰ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਜਿਸ ਤਰ੍ਹਾਂ ਮੈਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਗੁਰੂ ਮਹਾਰਾਜ ਜੀ ਦੀ, ਤੇ ਉਹਦੇ ਵਿੱਚ ਕੋਈ ਰਾਜਨੀਤਿਕ ਪਾਰਟੀਆਂ ਵੀ ਸ਼ਾਮਲ ਹੋਣਗੀਆਂ ਜੀ?
ਨਹੀਂ, ਰਾਜਨੀਤਿਕ ਦੇਖੋ, ਇਹਦੇ ਵਿੱਚ ਰਾਜਨੀਤਿਕ ਦਾ ਪੱਖ ਨਹੀਂ ਹੈ ਕੋਈ ਵੀ। ਇਹ ਘਰ ਹੀ ਗੁਰੂ ਰੱਬ ਦਾ ਘਰ ਹੈ, ਇੱਥੇ ਕੋਈ ਵੀ ਆਵੇ, ਰਾਜਨੀਤਿਕ ਆਵੇ, ਕੋਈ ਧਾਰਮਿਕ ਆਵੇ, ਕੋਈ ਵੀ ਆਵੇ, ਇੱਥੇ ਸਾਰਿਆਂ ਨੂੰ ਜੀਓ ਆਇਆਂ, ਉਹਨਾਂ ਦਾ ਸਤਿਕਾਰ ਕੀਤਾ ਜਾਏਗਾ।
ਤੇ ਮਹਾਰਾਜ, ਦਰਸ਼ਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਜੀ?
ਹਾਂ, ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀਆਂ ਸੰਗਤਾਂ ਨੂੰ, ਜਿਵੇਂ ਕਿ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੀ ਜੋ ਸਾਡੀ ਗਤੀਵਿਧੀ ਆ ਕਿ ਪਿੰਡਾਂ ਪਿੰਡਾਂ ਵਿੱਚ ਜਾ ਕੇ ਸ਼ੋਭਾ ਯਾਤਰਾ ਨੂੰ ਉਜਾਗਰ ਕਰਨਾ। ਹਾਂ, ਜਿਹੜਾ ਇੱਕ ਟੀਚਾ ਇਹ ਅਸੀਂ ਵੱਡੇ ਲੈਵਲ ਤੇ ਰੱਖਾਂਗੇ, ਕਿੱਥੋਂ ਇਹ ਸ਼ੋਭਾ ਯਾਤਰਾ ਸ਼ੁਰੂ ਹੋਣੀ ਆ, ਕਿੰਨਾ ਕਿੰਨਾ ਪਿੰਡਾਂ ਵਿੱਚ ਜਾਣੀ ਹੈ, ਕਿੱਥੇ ਕਿੱਥੇ ਇਹਦੇ ਠਹਿਰਾਅ ਹੋਣਗੇ, ਸਾਰਾ ਪ੍ਰਬੰਧ ਅਸੀਂ ਕਰਦੇ ਜਾ ਰਹੇ ਹਾਂ ਔਰ ਸੰਗਤਾਂ ਨੂੰ ਵੀ ਪਿੰਡਾਂ ਪਿੰਡਾਂ ਵਿੱਚ ਵੀ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਜਾਗੋ ਆ ਰਹੀ ਆ। ਅਕਤੂਬਰ ਮਹੀਨੇ ਦੇ ਵਿੱਚ ਅਸੀਂ ਇਹਨੂੰ ਸ਼ੋਭਾ ਯਾਤਰਾ ਨੂੰ ਆਰੰਭ ਕਰਾਂਗੇ। ਤਕਰੀਬਨ ਇੱਕ ਹਫ਼ਤੇ ਦਾ ਸਾਡੀ ਸ਼ੋਭਾ ਯਾਤਰਾ ਦਾ ਟੂਰ ਹੋਏਗਾ।
ਤੇ ਜਿਸ ਤਰ੍ਹਾਂ ਮਹਾਰਾਜ ਅੱਜ ਕੱਲ੍ਹ ਨੌਜਵਾਨ ਜਿਹੜੀ ਪੀੜ੍ਹੀ ਹੈ ਨਸ਼ੇ ਦੀ ਬਹੁਤ ਕਰ ਰਹੀ ਹੈ, ਕੀ ਉਹਨਾਂ ਨੂੰ ਜਿਹੜਾ ਸ਼ੋਭਾ ਯਾਤਰਾ ਦੇ ਨਸ਼ੇ ਕਰਕੇ ਜਿਹੜਾ ਉਹਨਾਂ ਨੂੰ ਬਾਰੇ ਕੀ ਕਹਿਣਾ ਚਾਹੋਗੇ, ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜਿਹੜਾ ਨਸ਼ਾ ਇਹ ਦੇਖੋ, ਪੰਜ ਦਰਿਆ ਵਗਦੇ ਨੇ, ਛੇਵਾਂ ਅੱਜ ਨਸ਼ਿਆਂ ਦਾ ਦਰਿਆ ਵੀ ਵਗਦਾ ਪਿਆ। ਇਹ ਨਸ਼ਿਆਂ ਦਾ ਦਰਿਆ ਨੂੰ ਹੀ ਠੱਲ ਪਾਉਣ ਵਾਸਤੇ ਸਾਰਾ ਅਸੀਂ ਸੁਚੇਤ ਕਰ ਰਹੇ ਹਾਂ ਵੀ ਨਸ਼ੇ ਨਾ ਕਰੋ, ਗੁਰੂ ਵਾਲੇ ਬਣੀਏ ਆਪਾਂ, ਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਸੋਚ, ਬਾਬਾ ਸਾਹਿਬ ਜੀਆਂ ਦੀ ਸੋਚ ਤੇ ਚੱਲੀਏ। ਨਸ਼ਿਆਂ ਨੂੰ ਤੋਂ ਦੂਰ ਰਹਿਣ ਲਈ ਇਹ ਸ਼ੋਭਾ ਯਾਤਰਾ ਦਾ ਜਿਹੜਾ ਸੁਨੇਹਾ ਹੈ, ਇਹ ਵੀ ਅਸੀਂ ਘਰ ਘਰ ਪਹੁੰਚਾਵਾਂਗੇ। ਇਸ ਸ਼ੋਭਾ ਯਾਤਰਾ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਨਾਲ ਸੰਤ ਮਹਾਪੁਰਸ਼, Sant Samaj ਸਾਡੇ ਨਾਲ ਜੁੜ ਰਿਹਾ ਹੈ।
ਤੇ ਜਿਸ ਤਰ੍ਹਾਂ ਮਹਾਰਾਜ ਹੁਣ ਅਸੀਂ NRI ਦੀ ਗੱਲ ਕਰੀਏ ਤੇ ਉਹਦੀ ਕਾਫੀ ਦਰਸ਼ਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਕਿ ਗੁਰੂ ਮਹਾਰਾਜ ਜੀ ਦਾ ਕੋਈ ਵੀ ਪ੍ਰੋਗਰਾਮ ਆਵੇ ਤੇ ਉਹਦੇ ਵਿੱਚ ਸ਼ਾਮਲ ਜ਼ਰੂਰ ਹੁੰਦੇ ਆ, ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ NRI ਨੂੰ?
ਹਾਂ, ਜਿਹੜੀ ਇਹ NRI ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਇਸ ਸ਼ੋਭਾ ਯਾਤਰਾ ਨੂੰ ਅੰਨੇ ਕੁ ਰੰਗ ਲਾਉਣੇ ਆ ਆਪਾਂ ਨੇ, ਅੰਨਾ ਕੁ ਵਧੀਆ ਤਰੀਕੇ ਨਾਲ ਇਸ ਸ਼ੋਭਾ ਯਾਤਰਾ ਨੂੰ ਆਪਾਂ ਨੇ ਕੱਢਣਾ ਹੈ ਕਿ ਦੁਨੀਆ ਦੇ ਲੋਕੀ ਦੇਖਣ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਾਗੋ ਆਈ ਆ। NRI ਵੀਰਾਂ ਦਾ ਸਾਨੂੰ ਵੈਸੇ ਵੀ ਬਹੁਤ ਵੱਡੇ ਲੈਵਲ ਤੇ ਸਹਿਯੋਗ ਆ, ਪਰ ਮੈਂ ਫਿਰ ਵੀ ਬੇਨਤੀ ਕਰੂੰਗਾ NRI ਵੀਰਾਂ ਨੂੰ, ਤੁਸੀਂ ਸਾਡੇ ਨਾਲ ਜ਼ਰੂਰ ਜੁੜਿਓ ਔਰ ਇਸ ਸ਼ੋਭਾ ਯਾਤਰਾ ਨੂੰ ਆਪਾਂ ਬਹੁਤ ਵੱਡੇ ਲੈਵਲ ਤੇ ਇੱਕ ਲੋਕਾਂ ਤੱਕ ਮੈਸੇਜ ਤੇ ਸੁਨੇਹਾ ਦੇ ਸਕੀਏ।
ਇਸ ਤਰ੍ਹਾਂ ਮਹਾਰਾਜ ਅਸੀਂ ਗੱਲ ਕਰੀਏ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਰੂਪ ਵਗੈਰਾ ਜਿਹੜੇ ਆ ਉਹਦੀ ਸਜਾਏ ਜਾਣਗੇ ਸ਼ੋਭਾ ਯਾਤਰਾ 'ਚ?
ਹਾਂ, ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਸਰੂਪ, ਜਿਵੇਂ ਸਤਿਗੁਰ ਨੇ ਪੱਥਰੀ ਤਾਰੀ, ਉਹ ਸਤਿਗੁਰਾਂ ਦੇ ਸਰੂਪ, ਔਰ ਜਿਵੇਂ ਮੀਰਾ ਨੇ ਪਿਆਰ ਕੀਤਾ ਗੁਰੂ ਰਵਿਦਾਸ ਮਹਾਰਾਜ ਨੂੰ, ਉਹ ਸਰੂਪ, ਜਿਵੇਂ ਝਾਲਾ ਬਾਈ ਨੇ ਸਤਿਗੁਰਾਂ ਨੂੰ ਸੱਦਾ ਦੇ ਕੇ ਔਰ ਚਿਤੌੜਗੜ੍ਹ ਬੁਲਾਇਆ, ਉਹ ਸਰੂਪ ਅਸੀਂ ਸ਼ੋਭਾ ਯਾਤਰਾ ਦੇ ਵਿੱਚ ਸੁਸ਼ੋਭਿਤ ਕਰਾਂਗੇ ਵੀ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਸਰੂਪਾਂ ਦੇ ਦਰਸ਼ਨ ਕਰਨ ਔਰ ਪਾਲਕੀਆਂ ਦੇ ਵਿੱਚ ਸਤਿਗੁਰਾਂ ਦੇ ਸਰੂਪ ਸਜਾਏ ਜਾਣਗੇ।
ਤੇ ਜਿਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਰੂਪ ਤੋਂ ਇਲਾਵਾ ਮਹਾਰਾਜ ਕੋਈ ਹੋਰ ਦੀ ਸਰੂਪ ਵਗੈਰਾ ਲੈ ਕੇ
ਨਹੀਂ, ਹੋਰ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਸਰੂਪ ਹੋਣਗੇ ਤੇ ਔਰ ਮੀਰਾ ਦਾ, ਝਾਲਾ ਬਾਈ ਦਾ ਇਹ ਸਰੂਪ ਵਿਸ਼ੇਸ਼ ਤੌਰ ਤੇ ਅਸੀਂ ਉਸ ਨਾਲ ਪਾਲਕੀਆਂ ਦੇ ਵਿੱਚ ਸਜਾਵਾਂਗੇ ਜੀ।
ਸੋ ਮਹਾਰਾਜ ਜੀ, ਜਿਸ ਤਰ੍ਹਾਂ ਹੁਣ ਸਮਾਜ ਸੇਵਕ ਜਥੇਬੰਦੀਆਂ ਜਾਂ ਗੁਰੂ ਰਵਿਦਾਸ ਨਾਮ ਲਿਆ ਜਾਂ ਬਾਬਾ ਸਾਹਿਬ ਜੀ ਦੇ ਨਾਂ ਤੇ ਜਿਹੜੀਆਂ, ਉਹਨਾਂ ਨੂੰ ਤੁਸੀਂ ਕੀ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਜੀ?
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਪਿਆਰ ਕਰਦੇ ਨੇ, ਜਿਹੜੇ ਬਾਬਾ ਸਾਹਿਬ ਜੀਆਂ ਨੂੰ ਪਿਆਰ ਕਰਦੇ ਨੇ, ਸਾਡੇ ਸੁਨੇਹੇ ਨੂੰ ਔਰ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਵਾਇਰਲ ਕਰੋ ਕਿ ਹਰ ਇੱਕ ਦੇ ਘਰ ਵਿੱਚ ਇਹ ਸਾਡਾ ਮੈਸੇਜ ਸੁਨੇਹਾ ਪਹੁੰਚ ਸਕੇ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਸ਼ਮੂਲੀਅਤ ਕਰਨ।
ਤੇ ਮਹਾਰਾਜ, ਕੀ ਲੰਗਰ ਦਾ ਵਗੈਰਾ ਜੀ ਜੇ ਪ੍ਰਬੰਧ ਕੀਤਾ ਜਾਊਗਾ? ਕਿਉਂਕਿ ਦਰਸ਼ਕਾਂ ਨੂੰ ਕਾਫੀ ਫਿਰ ਪਰੇਸ਼ਾਨੀਆਂ ਦੀ ਆਉਂਦੀ ਹੈ ਤੇ ਉਹਦੇ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਦੇਖੋ, ਲੰਗਰਾਂ ਦੇ ਪ੍ਰਬੰਧ ਸਾਰੀ ਥਾਵਾਂ ਤੇ ਕੀਤੇ ਜਾਣਗੇ। ਰਹਿਣ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ ਵਿਸ਼ੇਸ਼ ਤੌਰ ਤੇ ਕੀਤਾ ਜਾਏਗਾ ਔਰ ਮੈਡੀਸਨ ਵਗੈਰਾ ਵੀ ਐਂਬੂਲੈਂਸਾਂ ਦੇ ਵਿੱਚ ਉਪਲਬਧ ਕਰਕੇ ਅਸੀਂ ਰੱਖਾਂਗੇ। ਜਿੱਥੇ ਵੀ ਕਿਤੇ ਦਿੱਕਤ ਆਈ ਕਿਸੇ ਨੂੰ, ਉਹ ਸਾਰੀ ਅਸੀਂ ਦਵਾਂਗੇ ਜ਼ਰੂਰ। ਹਰ ਇੱਕ ਤਰ੍ਹਾਂ ਦੀ ਸਹੂਲਤ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਰੀ ਉਪਲਬਧ ਹੋਵੇਗੀ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।